ਨਾਜਰਾ ਲੇਟ ਹੋ ਗਿਆ, ਐ ਤਾਂ ਨਹੀਂ ਗੱਡੀ ਚੱਲਣੀ। ਲੈ ਬਿੱਲੋ ਤਾਂ ਆਈ ਵੀ ਬੈਠੀ ਐ। ਡਿਸਪਲਿਨ ਚ ਨਹੀਂ ਹੈਗਾ ਨਾਜਰਾ ਤੂੰ। ਹਾਏ ਮੇਰੇ ਬਿੱਲੋ, ਮਾਫੀ ਚਾਹਣਾ, ਅੱਜ ਮੈਂ ਲੇਟ ਹੋ ਗਿਆ। ਹੈਂ?
ਹਾਂ, ਲੇਟ ਹੋਣ ਨੂੰ ਤਾਂ ਬਾਹਲੀ ਮਹਾਰਾਜੇ ਦੀ ਕੁਰਸੀ ਤੇ ਬੈਠਣਾ ਹੁੰਦਾ।
ਉਹ ਮੈਂ ਤਾਂ ਆਹੀ ਮਹਾਰਾਜ ਦੀ ਕੁਰਸੀ ਸਮਝਦਾ। ਲੈ ਮੈਂ ਤੇਰਾ ਹੱਥ ਵਟਾ ਦਿਆਂ।
ਕੋਈ ਲੋੜ ਨਹੀਂ।
ਉਹ ਗੁੱਸਾ ਨਾ ਕਰਿਆ ਕਰ ਬਿੱਲੋ। ਦੇਖ ਮੈਂ ਪਤਾ ਕੀ ਸੋਚਦਾ, ਜਿਵੇਂ ਸਾਰੀ ਦਿਹਾੜੀ ਤੂੰ ਗੋਹੇ ਨਾਲ ਗੋਹਾ ਹੋਈ ਰਹਿੰਦੀ ਹੈ, ਮੈਂ ਤਾਂ ਇਹ ਸੋਚਦਾ ਕਾਸ਼ ਕਿਤੇ ਮੈਂ ਗੋਹਾ ਹੁੰਦਾ, ਤੂੰ ਮੈਨੂੰ ਆਦੇ ਕੋਮਲ ਕੋਮਲ ਹੱਥਾਂ ਦੇ ਨਾਲ ਐ ਕਰਕੇ ਪੱਥਦੀ। ਹੈਂ?
ਵਧੀਆ ਗੱਲ ਹੁੰਦੀ ਜੇ ਗੋਹਾ ਹੁੰਦਾ, ਘੱਟੋ ਘੱਟ ਗੋਬਰ ਗੈਸ ਤੇ ਤਾਂ ਸੱਟ ਦਿੰਦੀ, ਨਹੀਂ ਚੁੱਲ੍ਹੇ ਚ ਲਾ ਦਿੰਦੀ, ਖਹਿੜਾ ਤਾਂ ਛੁੱਟਦਾ।
ਕੀ ਕਹੀ ਜਾਂਦੀ ਐ?
ਮੈਂ ਕੀ ਕਹਿਣਾ?
ਬਿੱਲੋ ਮੇਰੀ ਗੱਲ ਸੁਣ, ਕਿੰਨਾ ਚਿਰ ਐ ਗੋਹੇ ਨਾਲ ਗੋਹਾ ਹੋਈ ਜਾਏਗੀ? ਹੈਂ? ਮੇਰੀ ਗੱਲ ਮੰਨ ਲੈ, ਤੈਨੂੰ ਮੈਂ ਗੈਸ ਸਿਲੰਡਰ ਨਵਾਂ ਲਿਆ ਦੂੰ।
ਅੱਛਾ, ਨਾ ਮੈਂ ਤੇਰੇ ਗੈਸ ਸਿਲੰਡਰ ਤੇ ਹੀ ਬੈਠੀ ਆ।
ਹੋਰ ਉਹ ਤਾਂ ਤੈਨੂੰ ਗੋਬਰ ਗੈਸ ਲਵਾ ਕੇ ਦੇ ਹੀ ਖੜਾ, ਜਿਹਦੇ ਤੇ ਆਸਰਾ ਰੱਖੀ ਬੈਠੀ।
ਨਾ ਮੈਨੂੰ ਇਹ ਦੱਸ, ਤੈਨੂੰ ਹੋਰ ਕੋਈ ਕੰਮ ਕਾਰ ਨਹੀਂ ਹੈਗਾ? ਤੂੰ ਸਾਰਾ ਦਿਨ ਬਸ ਇਹ ਦੇਖਦਾ ਰਹਿਣਾ ਕਿ ਬਿੱਲੋ ਕੀ ਕਰਦੀ ਹੈ, ਕੀ ਨਹੀਂ ਕਰਦੀ, ਕਿੱਧਰ ਨੂੰ ਜਾਂਦੀ ਹੈ, ਕਿੱਧਰੋਂ ਨਹੀਂ ਜਾਂਦੀ।
ਸਾਡੇ ਰੱਬ ਨੇ ਡਿਊਟੀ ਲਾਈ ਐ ਤੇਰੇ ਤੇ ਨਜ਼ਰਾਂ ਰੱਖਣ ਦੀ। ਇਹ ਤਾਂ ਰੱਬ ਨੇ ਡਿਊਟੀ ਲਾਈ ਆ।
ਬਸ ਇੱਕ ਗੱਲ ਮੈਂ ਦੇਖ ਲਈ, ਤੇਰੇ ਜਿੱਡਾ ਨਾ ਪਿੰਡ 'ਚ ਕੋਈ ਬੇਸ਼ਰਮ ਬੰਦਾ ਨਹੀਂ ਹੈਗਾ।
ਹਾਂ ਇਹ ਗੱਲ ਤਾਂ ਮੈਂ ਵੀ ਮੰਨਦਾ, ਪਰ ਕਿੰਨਾ ਕੁ ਚਿਰ ਐਂ ਕਰੇਂਗੀ ਤੂੰ ਦੱਸ? ਉਹ ਬਿੱਲੋ,
ਆ ਬੰਨੇ ਤੇਰੇ ਮੂਹਰੇ ਹੱਥ, ਤੇਰੇ ਨਾਲ ਨਹੀਂ ਕੋਈ ਜਿੱਤ ਸਕਦਾ। ਜਾ ਤੁਰ ਜਾ, ਕਰ ਲੈ ਕੋਈ ਕੰਮ ਕਰ।
ਹੋਰ ਮੈਨੂੰ ਕੋਈ ਕੰਮ ਹੈ ਹੀ ਨਹੀਂ, ਇਹੀ ਕੰਮ ਹੈ। ਨਾ ਦੱਸ ਮੈਨੂੰ ਕਿਸੇ ਗੱਲ ਦਾ ਘਾਟਾ ਹੈ? ਸੁੱਖ ਨਾਲ ਸੋਹਣੀ ਜਾਇਦਾਦ ਹੈ, ਜ਼ਮੀਨ ਹੈ, ਪੈਸਾ ਧੇਲਾ ਸਭ ਕੁਛ ਹੈ, ਬਸ ਜੇ ਨਹੀਂ ਹੈ ਇੱਕ ਮੇਰੀ ਬਿੱਲੋ ਨਹੀਂ ਹੈ।
ਮਿੱਤਰਾਂ ਨੂੰ ਸ਼ੌਂਕ ਮੋਢਿਆਂ ਤੋਂ ਗੋਲੀਆਂ ਚਲਾਉਣ ਦਾ, ਮਿੱਤਰਾਂ ਨੂੰ ਸ਼ੌਂਕ। ਤੇਰਾ ਭਲਾ ਜੀ, ਇਹ ਚੌਰਾ ਬੁੜਾ ਮੇਰੀ ਜਨਾਨੀ ਲਾ ਕੇ ਕੀ ਕਰਦਾ? ਓ ਮਦਦ ਕਰਾਉਂਦਾ ਹੋਣਾ, ਭਲਾ ਕਰਨ ਡਿਆ ਵਿਚਾਰਾ ਹੈਂ। ਪਰ ਉਹਦੀ ਬੂਥੀ ਵੇਖ ਕੇ ਤੇ ਐਂ ਲੱਗਦਾ ਜਿੱਦਾਂ ਮੇਰੇ ਘਰ ਵਾਲੀ ਨੂੰ ਛੇੜਦਾ ਇਹ। ਕੋਈ ਨਾ ਪੁੱਤ, ਤੈਨੂੰ ਤਾਂ ਮੈਂ ਖਵਾਉਣਾ ਲੱਡੂ ਕਰਾਰੇ।
ਨਾ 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 ਨਾ, ਜੇ ਮੈਂ ਏਦਾਂ ਹੀ ਖਾਲੀ ਹੱਥੀ ਇਹਦੇ ਕੋਲ ਗਿਆ, ਇਹਨੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਲੈਣਾ। ਡਾਂਗ ਇਹਦੇ ਕੋਲ ਆ ਤੇ ਉਸੇ ਨੇ ਮੈਨੂੰ ਕੁੱਟ ਦੇਣਾ। ਕੋਈ ਨਾ ਚਵਲਾ, ਤੇਰਾ ਇਲਾਜ ਤੇ ਮੈਂ ਕਰਾਉਣਾ। ਪਿੰਡ 'ਚ ਇੱਕੋ ਹੀ ਇੱਕ ਤਾਕਤਵਰ ਬੰਦਾ ਆ, ਸ਼ਕਤੀਮਾਨ, ਉਹਨੂੰ ਲੈ ਕੇ ਆਉਣਾ ਤੇ ਤੈਨੂੰ ਲੰਮੇ ਪਾਉਣਾ। ਆਓ ਬੈਠਾ ਹੀ ਠਰਕੀ ਚਵਲ ਬੜਾ, ਜਾ ਕੇ ਛਾਂਗ ਦੇ ਉਹਨੂੰ, ਮਾਂਜ ਦੇ ਘਰੇੜੇ ਲੱਗੇ ਭਾਂਡੇ ਵਾਂਗੂ।
ਨਾ ਨਾ ਭਰਾਵਾ, ਇਹ ਤੜਕੇ ਤੋਂ ਮੈਂ ਕੁੱਟ ਖਾ ਕੇ ਹਟਿਆ।
ਉਹ ਬੈਠਾ ਮੇਰਾ ਸਾਲਾ।
ਉਹ ਬਿੱਲੋ, ਮੈਂ ਕਹਿੰਦਾ ਸੀ ਸ਼ਹਿਰ ਚੱਲ ਗਏ, ਵੇਦਾ ਖੱਤਰੀ ਜਲੇਬੀਆਂ ਬਹੁਤ ਘੈਂਟ ਬਣਾਉਂਦਾ ਸੱਚੀ। ਬੋਲੋ।
ਕੀ ਬੋਲਾਂ? ਤੈਨੂੰ ਨਹੀਂ ਦਿਖਦਾ ਹੈਗਾ?
ਉਹ ਬੈਠਾ ਮੇਰਾ ਸਾਲਾ, ਆ ਓਏ।
ਹੈਂ?
ਡੰਗਰਾਂ ਵਾਂਗੂ ਬੋਲਣ ਲੱਗਿਆ ਪਿਆ।
ਆ ਜਾ, ਲੈ ਉਹ ਲੈ। ਓ ਸੇਵਕਾ, ਓ ਸੇਵਕਾ, ਰੱਖੋ ਏ ਸੇਵਕਾ।
ਆਏ ਮਰ ਗਿਆ ਏ।
ਓਏ ਹਾਂ, ਕੀ ਗੱਲ ਆ? ਆ ਸਾਂਭ ਲੈ ਆਪਣੇ ਲੁੱਚੇ ਬੜੇ ਨੂੰ।
ਉਹ ਕੀ ਕਰਤਾ ਮੇਰੇ ਬਾਪੂ ਨੂੰ?
ਅੱਜ ਤੇ ਜਾਨ ਬਾਕੀ ਆ, ਜੇ ਗਾਂ ਦਾ ਇਹੋ ਜਿਹੀ ਗੰਦੀ ਕਰਤੂਤ ਕੀਤੀ ਨਾ, ਬਸ਼ਕਣਾ ਨਹੀਂ ਆ ਮੈਂ।
ਜੇ ਮੈਂ ਹੁੰਦਾ ਨਾ, ਤੂੰ ਮੇਰੇ ਪਿਓ ਨੂੰ ਹੱਥ ਲਾ ਕੇ ਦਿਖਾਉਂਦਾ ਤੂੰ।
ਤੇਰੇ ਬੁੜੇ ਨੂੰ ਤੇ ਮੰਜੇ ਤੇ ਪਾ ਕੇ ਲਿਆਏ ਆ, ਜੇ ਤੂੰ ਹੁੰਦਾ ਨਾ ਤੇ ਤੈਨੂੰ ਸਿਲੰਡਰ ਵਾਂਗੂ ਠੁੱਡ ਮਾਰ ਮਾਰ ਰੋੜ ਕੇ ਲਿਆਉਣਾ ਸੀ। ਆਇਓ ਓਏ।
ਸੌਖਾ ਚੌਰਿਆ, ਨਾਲੇ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਸਿਵਿਆਂ 'ਚ ਜਾਣ ਵਾਲਾ, ਨਾ ਆਸ਼ਕੀਆਂ ਕਰਿਆ ਕਰ, ਨਾ ਆਸ਼ਕੀਆਂ ਕਰਿਆ ਕਰ।
ਹਾਏ ਹਾਏ,
ਤੈਨੂੰ ਲੱਖ ਵਾਰੀ ਕਹਿੰਦਾ ਮੇਰੀ ਬਿੱਲੋ ਨਾ ਛੇੜ, ਨਾ ਛੇੜ। ਆ ਗਿਆ ਸਵਾਦ ਹੁਣ?
ਰੱਜ ਰੱਜ ਕੇ ਉਹ ਤੜਪਾਉਂਦਾ ਇਹ, ਨਾਲੇ ਲੋਕਾਂ ਤੋਂ ਕਟਵਾਉਂਦਾ, ਫਿਰ ਵੀ ਮੈਥੋਂ ਪਾਪੀ ਦਿਲ ਚੋਂ ਕੱਢਿਆ ਨਹੀਂ ਜਾਂਦਾ। ਓ ਮੇਰਾ ਯਾਰ ਜਾਣਦਾ ਵੈਰੀ, ਫੇਰ ਵੀ ਛੱਡਿਆ ਨਹੀਂ ਜਾਂਦਾ। ਹਾਏ
ਬਹਿ ਜਾ ਭੈਣ ਦਾ ਵੱਡਾ ਧਰਮਪ੍ਰੀਤ, ਡਾਕਟਰ ਲੈ ਕੇ ਨਾ ਸੱਦ ਕੇ ਮੈਂ।
ਆ ਲੈ ਫੜ ਬਾਪੂ ਦਵਾਈ। ਮੰਜਾ ਖਾਲੀ। ਇਹ ਮੇਰਾ ਸਾਲਾ ਫੇਰ ਬਿੱਲੋ ਕੋਲੇ ਗਿਆ ਹੋਊ। ਹੁਣ ਨਹੀਂ ਮੈਂ ਦਵਾਈ ਲਿਆ ਕੇ ਦਿੰਦਾ ਗਾਂਹ ਤੋਂ, ਭਲਾਂ ਦੀ ਵੱਢਿਆ ਜਾਵੇ, ਮਰ ਜੇ ਭਲਾਂ ਦੀ ਇਹ।
ਲੱਗਦੀ ਤਾਂ ਬਿੱਲੋ ਹੀ ਹੈ। ਓਹੋ, ਦੇਖ ਕਿਵੇਂ ਵੱਟਾਂ ਤੇ ਰੁਲਦੀ ਫਿਰਦੀ ਐ। ਇਹ ਨਹੀਂ ਵੀ ਇੱਥੋਂ ਥੱਬਾ ਵੱਢ ਲਵਾਂ। ਉਹ ਕਮਲਗੇ, ਇਹ ਵੀ ਤਾਂ ਤੇਰੇ ਹੀ ਖੇਤ ਐ। ਚਲਾ ਮੈਂ ਵੱਢ ਦਿੰਦਾ, ਨਾਲੇ ਚੁਕਾ ਦਿੰਦਾ।
ਹੱਥ ਛੱਡ ਮੇਰਾ, ਕੋਈ ਲੋੜ ਨਹੀਂ ਹੈਗੀ ਤੇਰੀ ਚਰੀ ਦੀ। ਨਾਲੇ ਵੈਸੇ ਵੀ ਪਹਿਲਾਂ ਕਿਹੜਾ ਤੇਰੀ ਚਰੀ ਵੱਢਦੀ ਆਈ ਆ ਮੈਂ ਹੁਣ ਤੱਕ? ਸਾਡਾ ਬਥੇਰਾ ਵਧੀਆ ਸਰੀ ਜਾਂਦਾ।
ਉਹ ਤੇਰਾ ਸਰੀ ਜਾਂਦਾ ਕਮਲਗੇ, ਹੈ ਮੇਰਾ ਨਹੀਂ ਨਾ ਸਰਦਾ। ਤੂੰ ਆਪਦਾ ਸੋਚਦੀ ਐ ਇਕੱਲੀ, ਮੈਂ ਸੋਚਦਾ ਆਪਣੇ ਦੋਨਾਂ ਦਾ।
ਨਾ ਸੋਚਣ ਨੂੰ ਤੂੰ ਕਿਹੜਾ ਮੇਰਾ ਖਸਮ ਲੱਗਦਾ ਵੀ ਮੈਂ ਤੇਰੇ ਬਾਰੇ ਸੋਚਾਂ?
ਯਾਰ ਤਾਂ ਤੂੰ ਮੇਰੇ ਦਿਲ ਦੀ ਗੱਲ ਕਹਿਤੀ, ਬਣਾ ਲਾ ਖਸਮ। ਉਹ ਮੈਂ ਕਿਹਾ ਪੱਠੇ ਤਾਂ ਤੇਰੇ ਘਰੇ ਪਹੁੰਚਿਆ ਕਰਨਗੇ। ਉਹ ਤੇਰੇ ਘਰੇ ਕੀ, ਆਪਣੇ ਘਰੇ ਪਹੁੰਚਿਆ ਕਰਨਗੇ। ਰੱਤੇ ਨੂੰ ਤਾਂ ਸ਼ਾਮ ਨੂੰ ਸੀਰੀ ਰੱਖ ਲੂੰ ਮੈਂ।
ਵੇ ਸੀਰੀਆਂ ਵਰਗਾ ਬੁੱਥਾ ਤਾਂ ਤੇਰਾ, ਉਹ ਤਾਂ ਫੇਰ ਵੀ ਸਰਕਾਰੀ ਮੁਲਾਜ਼ਮਾਂ ਨੂੰ ਮਾਤ ਪਾਉਂਦਾ।
ਆਹੋ, ਮੁਲਾਜ਼ਮਾਂ ਨੂੰ ਮਾਤ ਆਪੇ ਪਾਉਣੀ ਹੋਈ, ਸਾਰੀ ਦਿਹਾੜੀ ਵਿਹਲਾ ਰਹਿੰਦਾ, ਡੱਕਾ ਬਣ ਕੇ ਦੂਰਾ ਨਹੀਂ ਕਰਦਾ, ਤੇ ਤੂੰ ਇੱਥੇ ਵੱਟਾਂ ਤੇ ਰੁਲਦੀ ਫਿਰਦੀ ਐ। ਤੈਨੂੰ ਵੇਖ ਵੇਖ ਕੇ ਮੈਂ ਝੁਰੀ ਜਾਂਦਾ, ਉਹ ਸਾਲਾ ਵਿਹਲਾ ਫੁੱਲੀ ਜਾਂਦਾ।
ਨਾ ਫੁੱਲਣ ਨੂੰ ਉਹ ਕਿਹੜਾ ਤੇਰਾ ਖਾਂਦਾ ਕਿ ਤੇਰੇ ਪਿਓ ਦਾ ਖਾਂਦਾ ਆ? ਨਾਲੇ ਜਿੱਥੇ ਤੱਕ ਰਹਿ ਗਈ ਤੇਰੇ ਅੱਧੇ ਹੋਣ ਦੀ ਗੱਲ, ਦੇਖੀ ਕਿਤੇ ਇੰਨਾ ਮੇਰੇ ਬਾਰੇ ਸੋਚ ਸੋਚ ਕੇ ਪੂਰਾ ਹੀ ਨਾ ਹੋ ਜੀ।
ਪੂਰਾ ਤਾਂ ਬਿੱਲੋ ਉਦਣ ਹੋਊਗਾ ਜਿੱਦਣ ਤੂੰ ਮੇਰੀ ਹੋਗੀ, ਅਜੇ ਤਾਂ ਮੈਂ ਅੱਧਾ ਹੀ ਫਿਰਦਾ।
ਵੇ ਤੂੰ ਤਾਂ ਸਾਰੀ ਉਮਰ ਅੱਧਾ ਹੀ ਰਹੇਗਾ। ਨਾਲੇ ਆਹ ਭਰਮ ਕੱਢ ਦੇ ਦਿਮਾਗ ਚੋਂ ਵੀ ਬਿੱਲੋ ਕਦੇ ਤੇਰੀ ਹੋ ਜੂਗੀ।
ਉਹ ਬਿੱਲੋ ਕਮਲਗੇ, ਤੂੰ ਤਾਂ ਮੇਰੀ ਐ। ਨਾਲੇ ਇਹ ਚ ਭਰਮ ਵਾਲੀ ਕਿਹੜੀ ਗੱਲ ਆ? ਇਹ ਤਾਂ ਗਲਤੀ ਨਾਲ ਪਾਰਸਲ ਗਲਤ ਥਾਂ ਤੇ ਡਿਲੀਵਰ ਹੋ ਗਿਆ। ਇਹ ਤੇ ਤੇਰੇ ਮਾਪਿਆਂ ਤੋਂ ਗਲਤੀ ਹੋ ਗਈ ਜਿਹੜਾ ਝੁੱਡੂ ਜੇ ਦੇ ਲੜ ਲਾਤੀ। ਚਲ ਕੋਈ ਨਹੀਂ, ਤੇਰੇ ਮਾਪਿਆਂ ਦੀ ਗਲਤੀ ਮੈਂ ਸੁਧਾਰੂੰਗਾ। ਹੈਂ?
ਨਾਜ਼ਰ ਜੀ, ਮੈਨੂੰ ਲੱਗਦਾ ਨਾ ਇੱਕ ਵਾਰੀ ਫਿਰ ਤੋਂ ਤੁਹਾਨੂੰ ਲੌਂਗ ਇਲਾਇਚੀ ਵਾਲਾ ਦੁੱਧ ਪਿਲਾਉਣਾ ਹੀ ਪੈਣਾ। ਆਇਓ ਕਿਸੇ ਦਿਨ ਰਾਤ ਨੂੰ, ਹੈ?
ਲੈ ਦੱਸ, ਕਿਸੇ ਦਿਨ ਕਿਉਂ, ਅੱਜ ਹੀ ਆਉਣਾ। ਜੇ ਤੂੰ ਕਵੇਂ ਤੇ ਬੇਦੇ ਖੱਤਰੀ ਤੋਂ ਗਰਮਾ ਗਰਮ ਕਿਲੋ ਕੇ ਜਲੇਬੀਆਂ ਫੜ ਲਿਆਵਾਂ, ਆਪਾਂ ਦੁੱਧ ਜਲੇਬੀਆਂ ਖਾਵਾਂਗੇ।
ਦੁੱਧ ਜਲੇਬੀ ਆਪਾਂ ਦੋਨੋਂ ਨਹੀਂ ਖਾਂਦੇ, ਜਲੇਬੀਆਂ ਤਾਂ ਤੂੰ ਕੱਲਾ ਹੀ ਖਾਏਂਗਾ।
ਮਤਲਬ?
ਮਤਲਬ ਤੇ ਤੈਨੂੰ ਪੁੱਤ ਮੈਂ ਦੱਸਦਾ। ਆ ਜਾਓ ਵੀ ਮੁੰਡਿਓ।
ਹਾਏ ਬਿੱਲੋ, ਹਾਏ ਬਿੱਲੋ ਮਾਰਦਾ, ਹਾਏ ਬਿੱਲੋ ਛਡਾ ਲੈ, ਹਾਏ ਮਰ।
ਪੈਰ ਉਹਦੇ ਪਿਛਲੇ ਪਾਸੇ ਰੱਖ।
ਓ ਸੇਵਕ ਲੰਬੂ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ ਮੇਰੇ ਬਾਪੂ ਨੂੰ?
ਓਏ ਇਹਨੂੰ ਸਾਂਭ ਕੇ ਕਿਉਂ ਨਹੀਂ ਰੱਖਦਾ ਆਪਣੇ ਕੰਜਰ ਬੁੜੇ ਨੂੰ? ਇਹਨੂੰ ਰੋਜ਼ ਕੁੱਟ ਖਾਣ ਭੇਜ ਦਿੰਦਾ, ਫਿਰ ਸਾਨੂੰ ਹੋਮ ਡਿਲੀਵਰੀ ਕਰਨੀ ਪੈਂਦੀ ਆ।
ਉਹ ਕਸਾਈਓ, ਮੇਰੇ ਬਾਪੂ ਨੇ ਪਿਆਰ ਹੀ ਕੀਤਾ ਸੀ, ਕੋਈ ਗੁਨਾਹ ਤਾਂ ਨਹੀਂ ਕੀਤਾ। ਤੁਸੀਂ ਇਹਦੀਆਂ ਕੁੱਟ ਕੁੱਟ ਹੱਡੀਆਂ ਦਾ ਚੂਰਨ ਬਣਾਤਾ। ਮੈਂ ਤਾਂ ਅਜੇ ਦੇਵ ਡਾਕਟਰ ਦੇ ਪੈਸੇ ਵੀ ਨਹੀਂ ਦਿੱਤੇ। ਓ ਬਾਪੂ,
ਉਹ ਜੇ ਪਿਆਰ ਕਰਨਾ ਗੁਨਾਹ ਨਹੀਂ ਆ ਤੇ ਫਿਰ ਆਪਣੀ ਬੀਬੀ ਨੂੰ ਕਰਾ। ਮੇਰੀ ਜਨਾਨੀ ਵਿਹਲੀ ਨਹੀਂ ਆ ਤੇਰੇ ਭਾਪੇ ਦਾ ਪਿਆਰ ਲੈਣ ਨੂੰ।
ਬਾਪੂ ਏ, ਕਾਹਤੋਂ ਕੁੱਟ ਖਾਨਾ ਵੈਰੀਆ? ਕਿਸੇ ਦਿਨ ਮਰ ਜਾਏਗਾ, ਕਿਸੇ ਦਿਨ ਤੇਰੀ ਧੌਣ ਲਾਹ ਦੇਣਗੇ ਕੜਕਾਈ। ਹੋ ਪਿਆ, ਹੋ ਪਿਆ, ਹੋ ਪਿਆ ਮੇਰਾ ਬਾਪੂ, ਹੋ ਪਿਆ ਮੇਰਾ ਬਾਪੂ। ਇਹ ਡਾਕਟਰ ਛੇਤੀ ਆ ਡਾਕਟਰ, ਇੱਧਰ ਦੀ, ਇੱਧਰ ਦੀ, ਇੱਧਰ ਦੀ। ਡਾਕਟਰ, ਮੋਬਾਈਲ ਨਾ ਚੈੱਕ ਕਰ।
ਕਾਫੀ ਗੰਭੀਰ ਹੈ ਯਾਰ। ਸੇਵਕਾ, ਬੁੜਾ ਤਾਂ ਤੇਰਾ ਬਹੁਤ ਸੀਰੀਅਸ ਆ। 2 ਦਿਨ ਬੁਖਾਰ ਜੇ ਨਾ ਚੜਿਆ ਫਿਰ ਤਾਂ ਬਚ ਜੂ, ਜੇ ਬੁਖਾਰ ਹੋ ਗਿਆ, ਗਿਆ।
ਹਾਏ ਡਾਕਟਰ, ਕੋਈ ਹੱਲ ਇਹਦਾ?
ਹੱਲ ਮੈਂ ਦਵਾਈਆਂ ਲਿਖ ਦਿੰਦਾ, ਲਿਆ ਕੇ ਦੇ ਇਹਨੂੰ।
ਉਹ ਚਾਂਸ ਹੈਗੇ ਬਾਜੂ?
ਵੇਖਦੇ ਆਂ ਦਿਹਾੜੀ, ਨਹੀਂ ਤਾਂ ਤੂੰ ਸ਼ਹਿਰ ਲੈ ਜੀਂ ਇਹਨੂੰ, ਮੈਡੀਸਿਟੀ ਮੁੱਕ ਗਏ।
ਹਾਏ ਬੁੜਿਆ, ਤੈਨੂੰ ਕਿੰਨਾ ਰੋਕਦਾ, ਤੂੰ ਕਾਹ ਤੋਂ?
ਕਾਫੀ ਸੀਰੀਅਸ ਹੈ। ਆ ਲੈ, ਆਹ ਦਵਾਈਆਂ ਲੈ ਜਾ।
ਮੈਡੀਕਲ ਤੋਂ ਮਿਲ ਜਣੇ ਬੰਨੇ?
ਮਿਲ ਜਾਣਗੀਆਂ ਪਿੰਡੋਂ।
ਡਾਕਟਰ, ਠੀਕ ਤਾਂ ਹੋ ਜੂ?
ਕੋਸ਼ਿਸ਼ ਕਰਦੇ ਆਂ, ਦਵਾਈ ਦਿਓ ਤੁਸੀਂ, ਹੋ ਜੂ ਠੀਕ ਆ।
ਬਾਪੂ, ਹੌਸਲਾ ਰੱਖ, ਕੋਈ ਨਹੀਂ, ਮੈਂ ਦਵਾਈ ਲੈ ਕੇ ਆਉਣਾ।
ਮੈਂ ਸੀਰੀਅਸ ਹੈ, ਇਹਨੂੰ ਸ਼ਹਿਰ ਕੇਰਾਂ ਦਿਖਾ ਹੀ ਲਵਾਂਗੇ ਆਪਾਂ।
ਕੋਈ ਨਹੀਂ, ਕੋਈ ਨਹੀਂ, ਮੈਂ ਗਰਮ ਪਾਣੀ ਦੀਆਂ ਪੱਟੀਆਂ ਕਰ ਦੇਣਾ ਬਾਪੂ। ਟਕੋਰ ਕਰ ਦੇਣਾ ਬਾਪੂ, ਟਕੋਰ ਕਰ ਦੇ ਤੇ ਟਕੋਰ, ਰੋੜੇ ਦੀ ਟਕੋਰ ਕਰ ਦੇਣਾ, ਛੇਤੀ ਆਰਾਮ ਆਜੂ। ਸਿਰ 'ਚ ਮਾਰੀਆਂ ਬਾਪੂ, ਸਿਰ 'ਚ ਵੱਜੀਆਂ। ਬਾਪੂ, ਤੂੰ ਮੈਨੂੰ ਪਿੰਡ ਚੋਂ ਮੂੰਹ ਦਿਖਾਉਣ ਜੋਗਾ ਛੱਡੇਗਾ ਕਿ ਨਹੀਂ?
ਨਹੀਂ, ਮੈਂ ਨਹੀਂ ਬਚਦਾ।
ਹੈ?
ਹਾਏ ਨਹੀਂ, ਮੈਂ ਨਹੀਂ ਬਚਦਾ। ਓਏ ਮੈਂ ਨਹੀਂ ਬਚਦਾ।
ਇਹ ਬੁੜੇ ਨੇ ਮੇਰਾ ਬਹੁਤ ਲਹੂ ਪੀਤਾ, ਬਹੁਤ ਤੰਗ ਕਰਦਾ ਹੈ। ਇਹ ਕੰਜਰ ਦਾ ਕਿੱਧਰ ਮਰ ਗਿਆ? ਬਾਪੂ, ਓ ਬਾਪੂ, ਆ ਕੀ ਕਰੀ ਜਾਂਦਾ?
ਅੰਨਾ ਤੂੰ, ਤੈਨੂੰ ਨਹੀਂ ਦੱਸਦਾ ਵੀ ਰੋਟੀ ਖਾਈ ਨਾ।
ਹੁਣੇ ਹੁਣੇ ਤਾਂ ਤੂੰ ਮਰਦਾ ਸੀ, ਹੁਣ ਰੋਟੀਆਂ ਨੂੰ ਧੂਪ ਦੇਈ ਜਾਂਦਾ।
ਕੰਜਰ ਦਾ ਕਿਉਂ ਮੇਰੀ ਖੁਰਾਕ ਦਿਖਾਉਣਾ? ਅਜੇ ਤਾਂ 10 12 ਖਾਧੀਆਂ ਆ, 16 ਪਈਆਂ ਬਾਕੀ।
ਓ ਬਾਪੂ, ਤੂੰ ਕਿਹੜੀ ਮਿੱਟੀ ਦਾ ਬਣਿਆ ਯਾਰ?
ਉਹ ਮਿੱਟੀ ਦਾ ਨਹੀਂ ਪੁੱਤ, ਜੇ ਤੇਰਾ ਪਿਓ ਕਿ ਮਿੱਟੀ ਦਾ ਬਣਿਆ ਹੁੰਦਾ ਨਾ, ਹੁਣ ਦਾ ਕਦੋਂ ਦਾ ਖੁਰ ਜਾਂਦਾ ਜਾਂ ਢਹਿ ਜਾਂਦਾ। ਓਏ ਤੇਰਾ ਪਿਓ ਦਾ ਕਿਸੇ ਸਪੈਸ਼ਲ ਤੱਤ ਦਾ ਬਣਿਆ, ਜਿਹੜੀ ਨਾ ਕੁਰਦੀ ਆ ਨਾ ਢੈਂਦੀ ਆ, ਬਸ ਚੜ੍ਹਦੀ ਕਲਾ 'ਚ ਰਹਿੰਦੀ ਆ।
ਮੈਨੂੰ ਲੱਗਦਾ ਬਾਪੂ, ਤੂੰ ਬਿੱਲੋ ਨੂੰ ਮੇਰੀ ਮਾਂ ਬਣਾ ਕੇ ਛੱਡੇਗਾ।
ਤੇਰੇ ਮੂੰਹ 'ਚ ਘਿਓ ਸ਼ੱਕਰ ਓਏ।
ਮੈਨੂੰ ਤੇਰੀ ਸਹੁੰ ਲੱਗੇ ਬਾਪੂ, ਬਿੱਲੋ ਨੂੰ ਮੈਂ ਆਪਣੀ ਮਾਂ ਬਣਾ ਕੇ ਹੀ ਦਮ ਲਊਂਗਾ।
ਕੀ ਦੱਸਾਂ, ਜਦੋਂ ਦਾ ਤੇਰੀ ਮਾਂ ਮੈਨੂੰ ਛੱਡ ਕੇ ਗਈ ਹੈ ਨਾ, ਬਸ ਮੈਂ ਤਾਂ ਕੱਖੋਂ ਹੌਲਾ ਹੋ ਗਿਆ। ਨਾ ਦਿਲ ਨੂੰ ਚੈਨ, ਨਾ ਰਾਤਾਂ ਨੂੰ ਨੀਂਦ, ਬੇਚੈਨ ਹੀ। ਕੰਜਰ ਦਾ ਇਹ ਕਿੱਧਰ ਚਲੇ ਗਿਆ? ਉਹ ਗੱਲ ਤਾਂ ਪੂਰੀ ਸੁਣ ਜਾਂਦਾ ਉਹ।